कंप्यूटर लेजर करा ले लिया अमन ने कि वीडियो पाने का टाइम होने लगा है यार। दुकानदारी के ऐसे काम हुआ। फोन मिल गया। फोन पता केड़ा था? जिसते यूट्यूब की कदी शुरुआत करी थी ना, वो वाला फोन था भाई। ये देखो, वो बंद पड़ा है। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਵੇਂ ਸਾਰੇ ਹੋਵੋਗੇ ਵਧੀਆ, ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਰਾਤ ਕੀ ਬਰਸਾਤ ਹੋ ਰਹੀ, ਦੇਖੋ ਗੱਡੀ ਬਾਹਰ ਖੜੀ ਦੀ, ਕਹੀਂ ਘਰ ਕੰਨ ਜਾਣਾ ਆ। ਔਰ ਅੱਜ ਸੰਡੇ ਆ, ਸ਼ੋਪ ਖੁੱਲ੍ਹਾ ਸਾਢੇ ਗਿਆਰਾਂ ਵਜੇ, ਕਿਉਂਕਿ ਮੈਂ ਪਹਿਲਾਂ ਗੁਰੂ ਘਰ ਜਾਣਾ, ਗਿਆਰਾਂ ਬਾਰਾਂ ਵਜੇ ਆਉਂਗਾ, ਫਿਰ ਖੋਲਾਂਗੇ। ਇੱਕ ਲੈ ਕੇ ਜਾਣਾ ਮੈਨੂੰ ਡੀਜ਼ਲ ਸਸਾਂ ਘਰ ਮਾ ਅੱਜ ਜੋ ਚੱਲ ਲਾਈਟ ਮੀਂਹ ਮੂੰਹ ਕਰਕੇ ਹੋ ਜਾ ਆ। ਜਨਰੇਟਰ ਚਲਾਉਣਾ, ਜਨਰੇਟਰ। ਮੇਰੇ ਕੋਲ ਪੰਜ ਲੀਟਰ ਵਾਲੀ ਪੀਪੀ ਨਹੀਂ ਹੈ ਯਾਰ ਕੋਈ। ਹੱਥ ਨਾਲ ਤਾਂ ਪੜ ਰਹੀ, ਕਿਣਮਿਣ ਕੱਟ ਰਹੀ ਆ, ਤੇਲ ਪਾਉਣ ਆਇਆ। ਬਾਕੀ ਨਾ ਯਾਰ ਪੀਪੀਆਂ ਪਹਿਲਾਂ ਆਇਆ ਕਰਾਂ ਦੀ, ਇਹ ਵੀ ਸਾਲੀ ਆਂਦੀ ਨਹੀਂ, ਤੇਲ ਵਾਲੀ ਬਾਲਟੀ ਆਵਾਂ। ਮੈਂ ਉਹਨੂੰ ਕਹਿੰਦਾ ਪੰਜਾਹ ਲੀਟਰ ਵਾਲੀ ਭਰਾ ਲਓ, ਪਰ ਲੋੜ ਨਹੀਂ ਵੜਦੀ। ਸਤਸੰਗ ਦੇ ਟਾਈਮ ਯਾਰ ਇੱਕ ਘੰਟਾ ਜਨਰੇਟਰ ਚਲਾ, ਇੱਕ ਲੀਟਰ ਵੀ ਤੇਲ ਪੀਂਦਾ ਨਹੀਂ ਉਹ। ਘਰ ਇੰਨੀ ਪੀਪੀ ਭਰ ਕਦ ਭੈਣ ਚੋ ਸਾਲ ਨਾ ਮੁੱਕਾ। ਮੈਂ ਕਿਹਾ ਚਲੋ ਇਹ ਵੀ ਠੀਕ ਆ, ਉਹੀ ਪੰਜਾਹ ਲੀਟਰ ਬੌਂਡ ਕਰਕੇ ਰੱਖ ਦੇਣਾ, ਤੇਲ ਖਰਾਬ ਹੋ ਹੋਈ ਜਾਣਾ ਪਰਾ ਫਿਰ। ਉਹ ਆ ਜਾਓ ਬਾਈ ਓਏ, ਬੋਤਲਾਂ ਪਾਏ ਯਾਰ, ਡੀਜ਼ਲ ਪਾਣਾ ਭਰ ਦੇ ਇਹਨੂੰ ਸਾਲੀ ਨੂੰ। ਆ ਜਾਏਗਾ ਦੋ ਲੀਟਰ? ਦੇਖ ਕਾ ਕੱਪੜੇ ਮਾਂ ਗੇਰ ਦੀਏ
ਉਹ ਚੱਲ
ਹੈ। ਝੁੱਗ ਬਣ ਰਹੀ ਹੈ ਯਾਰ। ਲਓ ਮਿੱਤਰੋ, ਨਵੇਂ ਦਿਨ ਕੀ ਸ਼ੁਰੂਆਤ ਹੋ ਗਈ ਬਾਈ। ਕੱਲ ਸਾਰਾ ਦਿਨ ਬਾਈ ਵਲੋਗ ਬਣਾ ਹੀ ਨਹੀਂ ਹੋਇਆ, ਕੁਛ ਐਸੇ ਕੰਮ ਪੜ ਗਏ, ਕੁਛ ਗਾਹਕ ਆਈ ਗਏ, ਤੋ ਸਾਰਾ ਦਿਨ ਇਸ ਤਰ੍ਹਾਂ ਬਿਜੀ ਲੰਘਿਆ। ਚਲੋ ਅੱਛੀ ਬਾਤ ਆ, ਬਿਜੀ ਰਹਿਣਾ ਚਾਹੀਦਾ, ਗਾਹਕ ਆਉਣੇ ਚਾਹੀਦੇ, ਵਲੋਗ ਕੋਈ ਨਹੀਂ ਬਾਈ, ਇੱਕ ਦਿਨ ਅੱਗਾ ਪਿੱਛਾ ਹੋ ਜਾ, ਕੋਈ ਦਿੱਕਤ ਨਹੀਂ ਹੈ। ਤੋ ਕੱਲ ਵਲੋਗ ਨਹੀਂ ਬਣਾ ਪਾਏ। ਬਾਕੀ ਮਿੱਤਰੋ, ਹੋਰ ਸੁਣਾਓ, ਕਿਆ ਹਾਲ ਚਾਲ ਹੈ ਸਾਰਿਆਂ ਕੇ ਵੀਰ? ਬਾਕੀ ਸ਼ੀਸ਼ੇ ਆਏ ਦੇ, ਸ਼ੀਸ਼ੇ ਲਵਾ ਦਈਏ। ਹੋਰ ਸ਼ੀਸ਼ੇ ਵੀ ਹੈ ਤੇ ਯਾਰ ਬੜੇ ਦਿਓ, ਜ਼ਿਆਦਾ ਹਜੇ ਨਾ ਲੱਗ ਨਹੀਂ ਰਹੇ ਸ਼ੀਸ਼ੇ। ਮੈਂ ਕਿਹਾ ਚੱਲ ਕੋਈ ਨਹੀਂ, ਬਾਕੀ ਥੋੜ੍ਹੇ ਬਹੁਤ ਚੱਲ ਨਹੀਂ ਹੋ ਜਾ, ਅਗਲੇ ਬੰਦੇ ਨੂੰ ਪਤਾ ਲੱਗ ਜਾ ਵੀ ਮਿਰਰਸ ਵੀ ਮਿਲ ਜਾਣਗੇ, ਸਾਰਾ ਕੁਝ ਮਿਲ ਜਾਗਾ, ਕਿਉਂਕਿ ਵੈਨਿਟੀਆਂ ਰੱਖੀ ਹੋਈ ਨਾ, ਤਾਂ ਮਿਰਰਸ ਵੀ ਰੱਖਣੇ ਪੜਾ ਆ। ਅੱਛਾ, ਲਾਈਟ ਵਾਲੇ ਰਹਿ ਰਹੇ ਸ਼ੀਸ਼ੇ ਵਾਲੇ ਨਾ, ਉਹ ਟੱਚ ਵਾਲੇ ਕਰਾਇਆ, ਉਹ ਫਿਰ ਲੱਗੇ ਨਹੀਂ ਯਾਰ ਕਹੀਂ। ਮੈਂ ਕਿਹਾ ਚੱਲ ਕੋਈ ਨਹੀਂ, ਪਿੱਛਾ ਕਹੀਂ ਲਵਾ ਦੇਂਗੇ। ਦਿਖਾਣੀ ਇੱਕ ਡੈਮੋ ਹੀ ਪੀਸ ਹੋਆ ਬਈ, ਡੈਮੋ, ਹਾਂ ਇਹ ਚੀਜ਼ ਹੋਆ, ਹੋਰ ਤਾਂ ਕੁਛ ਨਹੀਂ। ਬਾਕੀ ਅੱਜ ਕਰਾਂ ਦਿਨ ਕੀ ਸ਼ੁਰੂਆਤ, ਅੱਜ ਦੇਖਾਂ ਬਲੌਗ ਵੀ ਬਣਾਵਾਂਗਾ ਅੱਜ, ਕਿਉਂਕਿ ਬਾਹਰ ਵੀ ਜਾਣਾ ਆ। ਬਾਹਰ ਕਹਾਂ ਜਾਣਾ ਹੈ? ਕੋਈ ਕੰਮ ਜਾ ਪਰ ਜਾ ਕੇ ਆਉਣਾ, ਫਿਰ ਤੁਹਾਨੂੰ ਦਿਖਾਵਾਂਗੇ। ਆਏ ਹਾਏ, ਇੱਕ ਫੋਨ ਦਾ ਯਾਰ, ਫੋਨ ਨਾ ਕਹੀਂ ਰਹਿ ਗਿਆ ਤਾ ਬਾਈ। ਫੋਨ ਅੱਜ ਆ ਰਿਹਾ ਘੱਟੋ ਘੱਟ ਮਹੀਨੇ ਬਾਅਦ, ਉਹ ਲੈ ਕੇ ਆਉਣਾ, ਪਕੜ ਕੇ ਲੈ ਕੇ ਆਉਣਾ ਕੈਂਟ ਦੇ।
ਉਹ ਮਾਤਾ ਗਈ ਦੀ ਕਹੀਂ, ਮਾਤਾ ਉੱਥੇ ਭੁੱਲਿਆ ਸੀ ਨਾ, ਫਿਰ ਮਾਰਾ ਗੇੜਾ ਲਗਾ ਦੋ ਸੌ ਕਿਲੋਮੀਟਰ ਤੱਕ। ਫਿਰ ਉਹਨੂੰ ਕਿਹਾ, ਉਹ ਆਪਣਾ ਅਮਰਤ ਤੇ ਉੱਥੇ ਹੀ ਰਹਾ। ਫਿਰ ਅੱਜ ਫੋਨ ਆ ਰਿਹਾ, ਸ਼ਾਇਦ ਮਿਲ ਜਾਗਾ ਦਸ ਗਿਆਰਾਂ ਵਜੇ। ਮੈਂ ਕਿਹਾ ਚੱਲ ਠੀਕ ਆ। ਮਾਤਾ ਪਰੇਸ਼ਾਨ ਹੋ ਰਹੀ ਕਿ ਮੇਰਾ ਫੋਨ ਹੈ ਨਹੀਂ, ਨਾ ਫੋਨ ਚਲਾਉਣ ਜੋਗਾ, ਨਾ ਕਿਸੇ ਦਾ ਆ ਰਿਹਾ, ਰਿਸ਼ਤੇਦਾਰ ਕਰਨਾ ਜਾ ਰਿਹਾ। ਮੈਂ ਕਿਹਾ ਚੱਲ ਚੱਲਦਾ ਰਹਾ ਕੰਮ ਇਹ ਤੋਂ। ਫਿਰ ਤੈਨੇ ਉਸ ਟਾਈਮ ਧਿਆਨ ਦੇਣਾ ਤਾਂ ਕहीं ਮੇਰਾ ਧਿਆਨ ਨਹੀਂ ਰਿਹਾ ਬਾਈ। ਲਓ ਮਿੱਤਰੋ, ਟਾਈਮ ਹੋ ਗਿਆ ਦਸ ਚਾਲੀ। ਬਾਕੀ ਅੰਕਲ ਨੂੰ ਫੜਾਇਆ ਹੋਇਆ ਫੋਨ, ਉਸਕੇ ਡੈਡੀ ਆ ਬਾਈ, ਅਮਰਤ ਕੇ ਡੈਡੀ, ਫਾਦਰ ਸਾਹਿਬ। ਉਹਨੇ ਉਤਰਨਾ ਗਿਆਰਾਂ ਪਚਵੰਜਾ, ਦਸ ਪਚਵੰਜਾ ਵੀ ਉਨਕੀ ਟ੍ਰੇਨ ਥੀ, ਬਟ ਅੱਠ ਦਸ ਮਿੰਟ ਲੇਟ ਆ ਟ੍ਰੇਨ। ਮੈਂ ਕੋਈ ਨਹੀਂ, ਚੱਕਰ ਨਹੀਂ। ਉਹ ਸੀਸਾ ਬੰਦ ਪੜਾ, ਸੀਸਾ ਖੋਲੂੰਗਾ, ਚੱਲ ਅੱਗੇ ਜਾਗਾ। ਇਹ ਦੇਖੋ ਕਿੰਨਾ ਫਰਕ ਰਹਿ ਗਿਆ। ਹੋ ਜਾ ਬਾਈ ਇੱਧਰ ਨੂੰ। ਚਲੋ ਨਿਕਲ ਗਏ। ਬਾਕੀ ਜਾਣਾ ਮੈਨੂੰ ਅੰਬਾਲਾ ਕੈਂਟ, ਅੰਬਾਲੇ ਕੈਂਟ ਉਤਰਾਂਗੇ, ਅੰਬਾਲਾ ਕੈਂਟ ਤੇ ਫੜਨਾ ਫੋਨ। ਓਹੋ, ਸਰੀਆ ਬੰਦ ਰਿਹਾ ਭੈਣ ਚੋ, ਇੰਨੇ ਸਰੀਆ ਲਵਾ ਦਿਓ। ਪਹਿਲਾਂ ਸੀਸਾ ਸੈੱਟ ਕਰੂੰਗਾ। ਕਦੀ ਨੂਬੜਾ ਹੀ ਸਮਝੀ ਜਹਾਂ ਮੈਨੂੰ ਵੀ ਲੋਕ ਹੈਂ ਵੀ ਨੂਬੜਾ ਡਰਾਈਵਰ ਕਿੱਧਰ ਫਿਰ ਰਿਹਾ ਆ। ਬਈ ਅਠਾਈ ਤਰੀਕ ਨੂੰ ਮੇਰਾ ਪਾਸ ਮੁੱਕ ਜਾਣਾ, ਇਹ ਨਾ ਬਾਅਦ ਦੇਖੂੰਗਾ ਯਾਰ, ਕਰਾਉਂਗਾ ਚੇਂਜ, ਫਾਸਟੈਗ ਚੇਂਜ ਕਰਾਉਂਗਾ। ਇਹ ਫਾਸਟੈਗ ਨਾ ਸਾਲਾ ਖਰਾਬ ਆ, ਚੱਕਦੀ ਨਹੀਂ ਹੈ ਯਾਰ ਮਸ਼ੀਨ, ਪਤਾ ਨਹੀਂ ਕਿਆ ਚੱਕਰ ਆ। ਕਦੀ ਚੱਕ ਲੈ, ਕਦੀ ਨਹੀਂ ਚੱਕਦੀ ਹੈ। ਫਿਰ ਨੰਬਰ ਦੇਖ ਕੇ ਚੱਕਣਾ ਬੜਾ, ਜਿਸ ਤਰ੍ਹਾਂ ਇਸ ਤਰ੍ਹਾਂ ਖੋਲ੍ਹਣਾ ਚਾਹੀਦਾ ਦੜਾ ਦੜ, ਮੇਰਾ ਥੋੜੀ ਖੁੱਲ ਜਾਏਗਾ ਇਸ ਤਰ੍ਹਾਂ ਦੜਾ ਦੜ। ਲੈ ਖੜੇ ਰਹੋ, ਫਿਰ ਜਾ ਕੇ ਅੱਗੇ ਪਿੱਛੇ ਵੀ। कह रही फास्टैग नहीं चल रहा आपका। मैं कहा नंबर भर के ਕੱਟ ਲਓ ਮੈਡਮ, ਹੋਰ क्या है, ਠੀਕ ਨਹੀਂ ਹੋਈ। ਫਿਰ ਨੰਬਰ ਭਰ ਕੇ ਕੱਟੇ ਆ। ਇਹਨੂੰ ਚੇਂਜ ਕਰਾਉਂਗਾ ਹੀ ਨਾ ਕਿ ਅਠਾਈ ਤਰੀਕ ਨੂੰ, ਜੋ ਛੱਬੀ ਸਤਾਈ ਤਰੀਕ ਹੋਊਗੀ, ਇੱਕ ਅੱਧਾ ਦਿਨ ਰਹਿ ਗਿਆ, ਇਹਨੂੰ ਚੇਂਜ ਕਰਾ ਕੇ ਨਾ ਫਿਰ ਰਿਨਿਊ ਕਰਾਵਾਂਗੇ, ਜੋ ਵੀ ਕਰਾਉਣਾ ਨਾ ਪ੍ਰੋਸੈਸ ਅੱਗਾ ਕਿ ਨਹੀਂ। ਫਿਰ ਖੜੇ ਰਹਾ ਆ ਕਈ ਵਾਰ, ਮੈਂ ਤਾਂ ਹੂੰ ਮੈਂ ਤਾਂ ਕੱਢ ਲਵਾਂ ਜੀ, ਇਸ ਤਰ੍ਹਾਂ ਬੋਲ ਕੇ ਦੱਸ ਦੂੰਗਾ, ਡੈਡੀ ਆੜੇ ਖੜੇ ਰਹਾ, ਪਾਪਾ ਕਹਾ ਚੱਲਦਾ ਹੀ ਨਹੀਂ ਇਸਕਾ ਫਾਸਟੈਗ, क्या हो रहा है, ਇਹਨੂੰ ਠੀਕ ਕਰਾ। ਮਾਂ ਬਸ ਉਸਕਾ ਲਾਲਚ ਕਰ ਰਹੇ ਥੇ, ਮਾਂ ਫਾਸਟੈਗ का ये करवा देंगे वहाँ। बाकी अंकल का फोन आ गया था, अंकल कह रहा मैं शंभू क्रॉस कर गया। माँ बस मैं भी शंभू क्रॉस हुआ, गैल गैल आ जाएंगे वहाँ ਆਪਾਂ, कि ट्रेन की ज़्यादा स्पीड होनी पर अपनी स्पीड घट होगी, क्योंकि अपनी स्पीड नब्बे की लिमिट है इस रोड की, ट्रेन ज़्यादा बहुत पहुँचेगी, नब्बे का क्रूज कंट्रोल लाने हैं।
ਸਤਾਸੀ, ਅਠਾਸੀ, ਨੱਬੇ, ਉਨਾਨਵੇਂ का ला दिया, ਉਨਾਨਵੇਂ ਨੱਬੇ। ਅੱਧੇ ਲੋਕਾਂ ਨੂੰ ਤਾਂ ਉਨਾਨਵੇਂ ਦਾ ਨਹੀਂ ਪਤਾ ਹੋਣਾ ਉਨਾਨਵੇਂ ਕਿਆ ਹੋਆ। ਤੇ ਬਾਈ ਟ੍ਰੈਫਿਕ ਉਰੇ ਤੇ ਜਿਹੜੀ ਚੰਡੀਗੜ੍ਹ ਵਾਲੀ ਆ ਨਾ, ਬਲਦੇਵ ਕੈਂਪ ਦੇ ਇਸ ਰੋਡ ਵਾ ਹੋ ਜਾ ਨਾ, ਫਿਰ ਤਾਂ ਉਰਾ ਧੱਕਾ ਮੁੱਕੀ ਹੋ ਜਾ ਬਾਈ ਰੋਡ ਵਾ। ਫਿਰ ਨਹੀਂ ਨੱਬੇ ਕੀ ਸਪੀਡ ਵਾ ਨਹੀਂ ਚੱਲਦੀ ਹੈ ਗੱਡੀ, ਫਿਰ ਤਾਂ ਬਿਲਕੁਲ ਸਲੋ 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 ਅੱਸੀ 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 ਪਚਾਸੀ ਅੱਸੀ ਪਚਾਸੀ ਰਹਿ ਜਾਏਗਾ। ਬਾਕੀ ਆ ਗਏ ਅੰਬਾਲਾ ਕੈਂਟ। ਉਰੇ ਇਨਕਾ ਇਹੋ ਮੈਨੂੰ ਨਾ ਇਹ ਚੀਜ਼ ਸਭ ਤੋਂ ਬੈਸਟ ਲਗਾ, ਕਈ ਸ਼ਹਿਰਾਂ ਮਾ ਇਹ ਚੀਜ਼ ਹੈ ਆ ਬਾਈ, ਜਿਸ ਤਰ੍ਹਾਂ ਅੰਬਾਲਾ ਕੈਂਟ ਆਇਓ ਦੇਖੋ, ਇੱਧਰਲੀ ਸਾਈਡ ਬੱਸ ਸਟੈਂਡ, ਇੱਧਰਲੀ ਸਾਈਡ ਰੇਲਵੇ ਸਟੇਸ਼ਨ। ਬੰਦਾ ਉਸ ਮਾ ਤੇ ਨਿਕੜੋ, ਰੇਲ ਮਾ ਤੇ ਉਤਰੋ, ਬੱਸ ਮਾ ਚੜ੍ਹ ਜਾਓ, ਬੱਸ ਮਾ ਤੇ ਉਤਰੋ, ਰੇਲ ਮਾ ਚੜ੍ਹ ਜਾਓ, ਇੱਕ ਮਿੰਟ ਮਾ ਅਗਲਾ ਜਾਂ ਮਰਜੀ ਕੀ ਵਾ ਫਕੜ ਲੈ ਸਕਾ ਆ ਆਰਾਮ ਦੇ। ਇਬ ਇਬ ਅੰਬਾਲਾ ਕੈਂਟ ਇੱਕ ਗੁੱਡ ਨਿਊਜ਼ ਆ, ਅੰਬਾਲਾ ਕੈਂਟ ਬਾਈ ਉਹ ਵੀ ਆਣੇ ਵਾਲਾ ਆ, ਏਅਰਪੋਰਟ ਵੀ ਆਣੇ ਵਾਲਾ। ਤਾਂ ਬਿਲਕੁਲ ਅੰਬਾਲਾ ਕੈਂਟ ਦਾ ਇੱਕ ਐਨ ਪ੍ਰੋਪਰ ਐਸੀ ਜਗ੍ਹਾ ਹੋ ਜਾਏਗੀ ਜਹਾਂ ਤੇ ਬੰਦਾ ਆਰਾਮ ਤੇ ਆ ਜਾ ਸਕਾ ਆ, ਕਿਉਂਕਿ ਉਰੇ ਤੇ ਬੱਸ ਮਾ ਤੇ ਉਤਰੋ, ਚਾਹ ਰੇਲ ਮਾ ਚੜੋ, ਰੇਲ ਮਾ ਤੇ ਉਤਰੋ ਬੱਸ ਮਾ, ਚਾਹ ਜਹਾਜ਼ ਮਾ ਚੜੋ, ਆਪਣੀ ਮਰਜ਼ੀ ਹੋ ਜਾਏਗੀ ਬੰਦੇ की। ਬਾਕੀ ਅੰਕਲ ਨੇ ਪਤਾ ਨਹੀਂ ਕਿਹੜੇ ਗੇਟ ਪਾ ਆਉਣਾ ਯਾਰ, ਇਹੋ ਨਹੀਂ ਮੈਨੂੰ ਪਤਾ ਹੈ। ਚਲੋ ਉਹ ਪਰੇ ਨੂੰ ਖੱਟ ਜੂਆਂ, ਫਿਰ ਅੰਕਲ ਦਾ ਫੋਨ ਆਵੇਗਾ, ਜਿਸ ਤਰ੍ਹਾਂ ਵੀ ਉਸ ਤਰ੍ਹਾਂ ਕਰ ਲੈਂਗੇ, ਠੀਕ ਨਹੀਂ ਬਾਈ? ਵੈਸੇ ਅੰਕਲ ਨੂੰ ਕਿਹਾ ਮੈਂ ਪੁਲ ਕੇ ਨੀਚੇ ਹੀ ਖੜੂੰਗਾ। ਪੁਲ ਤਾਂ ਯਾਰ ਇਸਕੇ ਦੋ ਦੋ ਗੇਟ ਆ, ਇਹ ਵੀ ਤਾਂ ਚੱਕਰ ਆ, ਦੋ ਗੇਟ ਆ, ਦੋ ਗੇਟ ਨੰਬਰ ਇੱਕ ਪਾ ਖੜ ਜੂਆਂ ਹੈ ਨਾ, ਜਿਸ ਤਰ੍ਹਾਂ ਵੀ ਹੋਇਆ ਫਿਰ ਉਸ ਤਰ੍ਹਾਂ ਕਰ ਲੈਂਗੇ ਯਾਰ। ਉਰੇ ਨੂੰ ਕਢਾ ਲੂੰਗਾ ਸਾਈਡ ਸੀ ਮਨ ਲਗਾ, ਯਹੀ ਨੂੰ ਲਾ ਲੂੰਗਾ, ਬਾਕੀ ਪਤਾ ਲੱਗ ਜਾਏਗਾ। ਉਹ ਦੇਖੋ ਰੇਲਵੇ ਸਟੇਸ਼ਨ। ਲੋ ਬਾਈ ਅੰਕਲ ਮਿਲ ਗਏ ਤੇ ਅੰਕਲ ਉਹ ਚੜ ਗਏ ਬੱਸ ਮਾ, ਉਹ ਜਾ ਰਹੇ ਆ। ਮੈਂ ਕਹਿ ਮੈਂ ਛੋੜ ਦੂੰਗਾ, ਕਹ ਰਿਹਾ ਨਹੀਂ ਮੈਨੂੰ, ਕਹ ਅੱਗੇ ਗੱਡੀ ਖੜੀ, ਕਹ ਰਿਹਾ ਸ਼ਾਬਾਸ਼ ਮੇਰੀ, ਕਹਿ ਰਿਹਾ ਪਰ ਮੈਂ ਕਿਹਾ ਚਲੋ ਕੋਈ ਨਹੀਂ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਾ ਉਸ ਤਰ੍ਹਾਂ ਕਰ ਲਓ। ਬਾਕੀ ਫੋਨ ਮਿਲ ਗਿਆ, ਫੋਨ ਪਤਾ ਕਿਹੜਾ ਤਾ, ਜਿਸ ਤੇ ਯੂਟਿਊਬ ਕੀ ਕਦੀ ਸ਼ੁਰੂਆਤ ਕਰੀ ਤੀ ਨਾ, ਉਹ ਵਾਲਾ ਫੋਨ ਤਾਂ ਬਾਈ। ਇਹ ਦੇਖੋ ਉਹ ਬੰਦ ਪੜਿਆ ਇਹ, ਉਹ ਪਤਾ ਕਿਹੜਾ ਹੈ, ਉਹ ਸੈਵਨ ਹੀ ਹੈ ਨਾ ਏਟ ਆ, ਇਹ ਐਸ ਸੀ ਆ, S C two special edition ਹੈ ਉਹ ਐਸ ਸੀ, ਜਿਹੜੇ ਨੂੰ ਪਤਾ ਹੋਣਾ, क्योंकि इसका लोगो ना गब्बा आया था, नहीं वो उनका ऊपर हुआ था सेवन और एट का। इस ते शुरुआत करी थी मैंने कदी यूट्यूब की। ये माता ने देर गया। अच्छा मेरी एक खासियत है, मैं ना कभी भी इसਨੂੰ बेचे नहीं करता फ़ोन ਨੂੰ, कोई भी लेना चाह मेरे पास। इसके बाद फिर मैंने कोई भी ग्यारह लिया था फ़ोन, ग्यारह भी नहीं बेचा है, फिर तेरह लिया था, तेरह भी नहीं बेचा, ये तो पंद्रह चला रहा मैं बहुत दिन थी। बदलने की स्कीम है ਇਹਦੀ, ਪਰ ਇਨਮਾ ਆਂਦਾ ਕੁਛ ਨਹੀਂ ਹੈ ਯਾਰ, ਕੱਖ ਨਹੀਂ ਆਂਦਾ, ਬਦਲਦਾ ਕੁਛ ਨਹੀਂ ਹੈ ਫਿਰ ਇਸ ਕਰਕੇ ਮੈਂ ਕਿਹਾ ਬਦਲਿਆ ਨਹੀਂ, ਮੈਂ ਛੋੜ ਬਟ ਇਹ ਵੀ ਹੈ ਆ ਬਈ ਜੇ ਲੈਂਗੇ ਤੋ ਇਸ ਨੂੰ ਇਸ ਨੂੰ ਵੀ ਵੇਚਾਂਗੇ, ਨਹੀਂ ਵੇਚਾਂਗੇ, ਕੋਈ ਪਤਾ ਨਹੀਂ। ਪਰ ਮੈਂ ਵੇਚੂੰ ਬਹੁਤ ਘੱਟ ਆ ਫੋਨ, ਕਦੀ ਨਾ ਕਦੀ ਲੋੜ ਪੜੋ ਜਾ ਯਾਰ, ਕੱਟਦੇ ਹੈ ਨਹੀਂ ਬਾਅਦ ਮਾ ਫਿਰ ਫੋਨ, ਇਹੋ ਪੰਗਾ ਆ ਇਹ। ਬਾਕੀ ਬਾਈ ਵਾਪਸ ਮੁੜੂਆਂ। ਬਾਕੀ ਬਾਈ ਅੰਬਾਲਾ ਕੈਂਟ ਵੀ ਇਨਕੀ ਰਿਮਾਂਡ ਵਾਲਿਆਂ ਕੀ ਇੱਕ ਬ੍ਰਾਂਚ ਖੁੱਲ ਗਈ, ਬਹੁਤ ਵਧੀਆ ਇਨਕਾ ਖਾਣਾ ਵਾ। ਇੱਕ ਦਿਨ ਮੈਂ ਖਾ ਕੇ ਗਿਆ ਤੇ ਮੈਂ ਔਰ ਵਿਸ਼ਾਲ ਤੇ ਉਰਾ ਨਾਈਸ ਪਲੇ ਅੰਦਰ ਦੇ ਵੀ ਬਹੁਤ ਵਧੀਆ ਬਣਾ ਰੱਖਿਆ। ਔਰ ਮੈਨੂੰ ਰੇਟ ਕਾ ਥੋੜਾ ਹੈ ਤਾਂ ਵੀ ਬਹੁਤ ਰੇਟ ਹਾਈ ਵੀ ਹੋਊਗਾ, ਬਟ ਜੋ ਜਿਸ ਹਿਸਾਬ ਤੇ ਇੰਟੀਰੀਅਰ, ਚਲੋ ਡਿਜ਼ਾਈਨ ਦਾ, ਜੋ ਹਿਸਾਬ ਤੇ ਸਟਾਫ ਦਾ ਠੀਕ ਦਾ, ਬਹੁਤ ਵਧੀਆ, ਮਤਲਬ ਬਹੁਤ ਵਧੀਆ ਰੇਟ ਦਾ, ਜਿਸ ਤਰ੍ਹਾਂ ਓਵਰ ਨਹੀਂ ਤਾਂ ਕਈ ਵਾਰੀ ਨਾ ਐਡੇ ਹੀ ਕਈ ਵਾਰੀ ਉੱਚੀ ਦੁਕਾਨ ਫੀਕਾ ਪਕਵਾਨ ਵਾਲੋ ਇਹ ਕੰਮ ਹੋ ਜਾਇਆ, ਪਰ ਬਹੁਤ ਜਾਇਜ਼ ਦਾ ਬਾਈ। ਬਾਕੀ ਮਿੱਤਰੋ ਆ ਗਿਆ ਵਾਪਸ, ਇਹ ਵੀ ਜਾਣਾ ਮੈਨੂੰ ਅੰਬਾਲਾ ਸਿਟੀ, ਅੰਬਾਲਾ ਸਿਟੀ ਕੰਮ ਆ ਮੈਨੂੰ ਥੋੜਾ ਜਿਹਾ, ਜੱਗੀ ਸਿਟੀ ਸੈਂਟਰ। ਇੱਕ ਨਾ ਮੈਨੂੰ ਕਾਰਗੋ ਲੈਣੀ, ਕਾਰਗੋ ਦੱਸਿਓ ਯਾਰ ਕਹਾਂ ਦੇ ਮਿਲਾਂ। ਕਾਰਗੋ ਪੈਂਟਾਂ ਨਹੀਂ ਹੁੰਦੀ, ਉਹ ਕਿਹੜੇ ਬ੍ਰਾਂਡ ਦੇ ਮਿਲਾਂ ਯਾਰ, ਉਹ ਲੈਣੀ ਯਾਰ ਕਾਰਗੋ ਦੀ ਪੈਂਟਾਂ ਪਾਏ ਕਰਾਂਗੇ, ਉਹ ਵਧੀਆ ਲਗਾ ਹੈ। ਦੱਸਿਓ ਮੈਨੂੰ ਕਮੈਂਟ ਕਰਕੇ ਜੇ ਕੋਈ ਪਾਉਂਦਾ ਵਾ ਨਾ ਵੀਰ ਭਰਾ, ਕਈ ਵਾਰੀ ਪਤਾ ਨਹੀਂ ਹੁੰਦਾ। ਮੈਂ ਤਾਂ ਇੱਕ ਦੋ ਮੈਂ ਟਰਾਈ ਕਰੀ, ਮੈਨੂੰ ਮਿਲੀ ਨਹੀਂ ਹੈ। ਜੇ ਮਿਲੀਆਂ ਤਾਂ ਉਹ ਤਲੇ ਦੇ ਮੂਹਰੀਆਂ ਟਾਈਟ ਮਿਲੀਆਂ, ਥੋੜੀ ਮੂਹਰੀ ਵੀ ਖੁੱਲੀ ਹੋਵਾ ਨਾ ਤਾਂ ਸਵਾਦ ਆ ਫਿਰ। ਓਏ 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 ਓਏ, ਦੇਖੇ ਪਿਛਲੇ ਵਾਲੇ ਦਾ ਰੋਕਣਾ ਔਖਾ, ਮੈਂ ਤਾਂ ਰੋਕ ਦੂੰਗਾ। ਪਹਿਲਾਂ ਨਾ ਡੈਡੀ ਹਰ ਕਹੇ ਕਰਾਂ ਦੇ ਵੀ ਡਰਾਈਵਰੀ ਕੇ ਘਰ ਬਹੁਤ ਦੂਰ ਹੋਵਾਂ ਬਾਈ, ਇਹ ਤਾਂ ਸਾਰੀ ਉਮਰ ਨਹੀਂ ਸਿੱਖ ਸਕਦੇ ਹੈ। ਮੈਂ ਸੋਚੂ ਕਿ ਤਾਂ ਇਸ ਮਾ ਕਿਆ ਸਿੱਖਣੇ ਨੂੰ, ਗੇਅਰ ਤਾਂ ਪਾਣੇ ਆ ਸਿੱਖ ਜਾਂਗੇ। ਪਰ ਹੌਲੀ ਹੌਲੀ ਜੇ ਉਰਾ ਨਾ ਜਾਂ ਬਾਜ਼ਾਰ ਮਾ ਹੋਵਾਂ ਦੇ ਫਿਰ ਪਤਾ ਲੱਗਿਆ ਵੀ ਕਿਸ ਤਰ੍ਹਾਂ ਹੋਵਾ ਆ। ਲੈ ਫੋਰਚੂਨਰ ਵਾਲੇ ਦੇਖ ਲੈ, ਕਹੀਂ ਭੈਣ ਚੋ ਕੀ ਮਰੂਤੀ ਲੈ ਰਿਹਾ, ਤੇਰੇ ਬਰਾਬਰ ਕੀ ਗੱਡੀ ਆ, ਕਾਂ ਨੂੰ ਕੱਢੂ ਦੱਸ ਲੈ। ਇਹ ਹੋਵਾ ਵੀ ਸਾਰੀ ਉਮਰ ਨਹੀਂ ਬੰਦਾ ਸਿੱਖ ਸਕਦਾ, ਇਸ ਤਰ੍ਹਾਂ ਹੋਵਾ ਵੀ ਸਾਰੀ ਉਮਰ ਨਹੀਂ ਅਗਲੇ ਨੂੰ ਪਤਾ ਲੱਗਦਾ ਹੈ, ਬੰਦੇ ਕੀ ਜੱਜਮੈਂਟ ਨਹੀਂ ਹੁੰਦੀ ਯਾਰ, ਕਿਆ ਚੀਜ਼ ਹੈ ਕਿਆ ਚੀਜ਼ ਨਹੀਂ। ਵੀ ਅੱਗਾ ਗੱਡੀ ਦਾ ਦੇਖ ਲੈ ਭਲੇ ਲੋਕ, ਜੇ ਇੱਕ ਪਿੱਛਾ ਆ ਰਿਹਾ ਮੇਰੇ ਪਿੱਛਾ ਪਿੱਛਾ ਆਈ ਜਾ ਰਿਹਾ, ਚਲ ਮੈਂ ਤਾਂ ਇੱਕ ਸਾਈਡ ਦੇ ਕੇ ਅੜਾ ਲਈ। ਬਾਜ਼ਾਰ ਮਾ ਵੀ ਲੋਕ ਜਿੱਦ ਕਰਾਂ ਬਾਈ ਬਹੁਤ, ਜਿਸ ਤਰ੍ਹਾਂ ਕਹਦੇ ਨਾ ਡਰਾਈਵਰੀ ਘਰ ਬਹੁਤ ਦੂਰ ਆ, ਸੱਚੀ ਉਹ ਬਹੁਤ ਦੂਰ ਆ ਡਰਾਈਵਰੀ ਘਰ ਬਾਈ। ਇਹ ਤਾਂ ਸਾਰੀ ਉਮਰ ਇਹ ਬੰਦੇ ਨੂੰ ਕੁਛ ਨਾ ਕੁਛ ਸਿੱਖਣੇ ਨੂੰ ਮਿਲਾ। ਆਪਾਂ ਵੀ ਕਦੇ ਵੀ ਪ੍ਰੋਪਰ ਡਰਾਈਵਰ ਨਹੀਂ ਬਣ ਸਕਦੇ ਹੈ। ਉਹ ਹਰ ਜਿਹੜਾ ਡਰਾਈਵਰ ਹੋਵੇਗਾ, ਜਿਹੜਾ ਡਰਾਈਵਰੀ ਲਾਈਨ ਮਤਲਬ ਉਸ ਵਾਸਤੇ ਕੁਛ ਨਾ ਕੁਛ ਸਿੱਖਣੇ ਨੂੰ ਹਰ ਵਾਰੀ ਮਿਲਾ ਬਾਈ, ਕੁਛ ਨਾ ਕੁਛ ਤਾਂ ਜ਼ਰੂਰ ਮਿਲਾ ਬਾਈ। ਮੰਨੋ ਨਾ ਮੰਨੋ, ਉਹ ਆਪਣੇ ਆਪ ਨੂੰ ਨਹੀਂ ਕਹਦੇ ਵੀ ਹਾਂ ਮੈਂ ਹੀ ਆ ਸਾਰਾ ਕੁਛ, ਉਹ ਬਾਤ ਤੋਂ ਅਲੱਗ ਆ। ਜੇ ਇਹ ਸਿਆਣਾ ਬੰਦਾ ਤਾਂ ਪਹਿਲਾਂ ਹੀ ਹੌਲੀ ਕਰਨ ਲੱਗਿਆ, ਇਹ ਡਰਾਈਵਰੀ ਕੇ ਹੋਵਾਂ ਹੈਂ, ਡਰਾਈਵਰੀ ਗੁਣਾ ਕਾ ਨਹੀਂ ਪਤਾ ਲੱਗਦਾ ਵੀ ਹਾਂ ਤੰਤ ਹੈ ਅਗਲੇ ਮਾ।
ਭਾਈ ਜੱਟਾਂ ਵਾਲੀ ਗਲੀ ਮੈਂ ਜੂਸ ਕੀ ਦੁਕਾਨ ਆ, ਬਿਲਕੁਲ ਛੋਟੀ ਜਿਹੀ ਗੁਰਦੀਪ ਸਿੰਘ ਨੇ ਦੁਕਾਨ ਵਧਾ ਲਈ। ਅੱਜ ਤੇ ਜੋ ਪੰਦਰਾਂ ਵੀਹ ਸਾਲ ਪਹਿਲਾਂ ਟੈਸਟ ਦਾ, ਅੱਜ ਵੀ ਉਹੀ ਟੈਸਟ ਆ ਜੂਸ ਕਾ ਬਾਈ। ਕੱਲੀ ਜੂਸ ਕੀ ਦੁਕਾਨ ਆ। ਪਹਿਲਾਂ ਬਾਪੇ ਕੋਲ ਆਇਆ ਕਰਨ, ਦਾਦੇ ਕੋਲ ਨਾ, ਉਹ ਪਿਲਾਇਆ ਕਰਦਾ ਉਹਦਾ ਜੂਸ। ਅੱਜ ਮੈਂ ਉਰੇ ਜਾ ਪੈਦਲ ਫਿਰਿਆ ਦਾ, ਮੈਂ ਚੱਲ ਜੂਸ ਪੀ ਕੇ ਚੱਲੂੰ ਬਾਈ ਬਦੇ। ਅੱਜ ਵੀ ਉਹੀ ਟੈਸਟ ਆ ਸਾਲਾ, ਵੀਹ ਸਾਲ ਪਹਿਲਾਂ ਜੋ ਟੈਸਟ ਸੀ ਨਾ ਉਹੀ ਟੈਸਟ ਆ ਬਾਈ। ਜੱਟਾਂ ਵਾਲੀ ਗਲੀ ਬੋਲਾਂ ਆਇਆ ਤੁਹਾਨੂੰ। ਮੈਂ ਨਾ ਉਹਦਾ ਬਾਲ ਕਟਾਣੇ ਦੇ ਉਹ ਪਿੱਛਾ ਨਾਈ ਤਾਂ ਮੈਂ ਚੱਲ ਯਾਰ ਮੈਂ ਫ੍ਰੀ ਆ ਥੋੜਾ ਜਿਹਾ ਕਟਾ ਲੂੰਗਾ। ਕਹ ਨਾ ਇਹ ਉਸ ਘਰ ਆਉਣਾ, ਉਹ ਸਕੂਟਰ ਹੀ ਲਾਣੀ ਸਾਰੀ ਤਾਂ ਅੱਗੇ ਛੋਟੀ ਜਿਹੀ ਦਵਾ ਆ। ਕਹਿ ਨਾ ਬਾਬੂ ਜੀ ਉਹਨੂੰ ਪਤਾ ਲੱਗੇ ਨਾ, ਕਹਿ ਉਹਦੇ ਗੇਟ ਮੂਹਰੇ ਲਾਓ ਨਾ। ਮੈਂ ਕਿਹਾ ਚਲੋ ਬਾਈ ਤੈਨੂੰ ਜੈਲਸ ਫੀਲ ਹੁੰਦੀ ਹੋਣੀ ਉਸ ਤੇ ਵੀ ਕਿਉਂ ਲਾ ਰਿਹਾ, ਕਿਉਂ ਕਰ ਰਿਹਾ, ਕਿਆ ਨਹੀਂ। ਮਾ ਮਰਜ਼ੀ ਤੇਰੀ, ਚੱਲ ਆਪਾਂ ਹੋਰ ਕਹੀਂ ਕਟਾ ਲੈਂਗੇ ਯਾਰ, ਠੀਕ ਨਹੀਂ? ਤੈਂ ਖੁਸ਼ ਰਹਿ ਮਹਾ ਅੰਕਲ, ਤੇਰੀ ਜੈਲਸ ਨਹੀਂ ਕਰਨੀ ਚਾਹੀਦੀ ਹੈ। ਨਹੀਂ ਬੰਦਾ ਕਹਦੇ ਯਾਰ ਕੋਈ ਨਹੀਂ ਯਾਰ, ਫਿਰ ਕਿਆ ਹੋ ਗਿਆ, ਅਗਲੇ ਕੀ ਦੁਕਾਨਦਾਰ ਯਾਰ ਚੱਲ ਰਿਹਾ ਅਗਲੇ ਕਾ ਲਾਣੀ ਬੜਾ ਕहीं, ਫਿਰ ਕਿਆ ਕਰਾਂ। ਜੈਲਸ ਫੈਕਟਰ ਵੈਸੀ ਬਸ। ਸਾਲੀ ਸੱਚੀ ਬਾਤ ਵਾ, ਜਦ ਜਿਸ ਚੀਜ਼ ਚੀਜ਼ ਕਿਆ ਬੋਲੀ ਜਾ ਰਿਹਾ, ਜਦ ਜਿਸ ਚੀਜ਼ ਕੀ ਲੋੜ ਹੋਵਾ ਨਾ ਸਾਲੀ ਕਦੀ ਨਹੀਂ ਮਿਲਦੀ। ਫਾਸਟੈਗ ਵਾਲੇ ਦੁਨੀਆ ਭਰ ਕੇ ਖੜੇ ਹੋਵਾਂ ਪੂਰਾ, ਜਦ ਵੀ ਬੰਦੇ ਨੇ ਫਾਸਟੈਗ ਲਵਾਉਣਾ ਨਾ ਕੋਈ ਨਹੀਂ ਖੜਿਆ ਉਰੇ, ਦੇਖ ਲੈ ਕਿਆ ਚੱਕਰ ਆ। ਦੇਖੇ ਅੰਕਲ ਕੱਟ ਮਾਰਿਆ ਪੂਰਾ। ਓਹੋ ਅੱਧੀ ਲਾਈਨਾਂ ਚਲਾਂਗੀ ਅੱਧੀ ਬੰਦ ਰਹਾ, ਕਿਆ ਸਿਸਟਮ ਆ ਕਿਆ ਨਹੀਂ, ਕੋਈ ਪਤਾ ਨਹੀਂ ਲੱਗਦਾ ਇਨਕਾ ਬਾਈ। ਅਮਨ ਵੀ ਰੈਸਟ ਕਰਨ ਆਇਆ ਹੋਇਆ ਮੈਨੂੰ ਲੱਗਾ ਦੁਪਹਿਰੇ ਦਾ। ਕੰਪਿਊਟਰ ਲੇਜ਼ਰ ਕਰਾ ਲੈ ਲਿਆ ਅਮਨ ਨੇ ਕਿ ਵੀਡੀਓ ਪਾਣੇ ਦਾ ਟਾਈਮ ਹੋਣ ਲੱਗਿਆ ਹੈ ਯਾਰ। ਦੁਕਾਨਦਾਰੀ ਕੇ ਐਸੇ ਕੰਮ ਹੁਆ। ਛੱਤੀ ਦੀ ਛੱਤੀ ਸੌ ਟੂ ਪਰ ਚੱਲ ਰਿਹਾ ਲੇਜ਼ਰ ਕਰਾ, ਲੇਕਿਨ ਜਮੀ ਜੋੜ का ਲਾਇਆ ਹੋਇਆ। ਬਾਕੀ ਉਰੇ ਜਾ ਰਿਹਾ ਮੈਂ, ਮਿਸਤਰੀ ਲੱਗ ਰਿਹਾ, ਮਿਸਤਰੀ ਬੁਲਾ ਰਹੇ हैं। क्या रोला हो गया?
ਰੌਲਾ ਉਹ ਨਾ ਪਹਿਲਾਂ ਤਾਂ ਉੱਤੇ ਅੰਦਰ ਲਗੇ ਵੀ ਆ, ਚਾਰ ਇੰਚ ਉੱਚਾ ਹੈ, ਚਾਰ ਇੰਚ ਨੀਵਾਂ ਆ ਗਿਆ ਮੈਂ।
हाँ अच्छा, पहला इसमें बक्से में था है ना, इब डी हुक ला के लाया तला हो गया वो।
ਹਾਂ, ਉਹ ਮੈਂ ਥੋੜੇ ਸਾਢੇ ਤਿੰਨ ਮਿਲ ਜਾਂਦੀ ਹੈ। ਚੱਲ ਚੱਲ ਜਾ।
ਵੜ ਦੋ ਭੈਣ ਚੋਦ ਨੂੰ। ਮਿੱਤਰੋ ਦੁਪਹਿਰੇ ਦਾ ਟਾਈਮ ਤਾਂ ਮੈਂ ਚੱਲ ਬੰਦਾ ਮਿਲ ਗਿਆ ਇੱਕ ਫਾਸਟੈਗ ਵਾਲਾ, ਫਾਸਟੈਗ ਬਣਵਾਉਣਾ ਹੈ। ਮੈਂ ਸਕੂਟਰੀ ਪੇ ਆ ਗਿਆ ਤਾ ਬਾਈ ਕੇ। ਇਹਨੂੰ ਲਾ ਕੇ ਰੱਖਣਾ ਪੜਾਗਾ ਜੇ ਉਸ ਬਾਅਦ ਚਪਕਾ ਦੂੰ, ਕੋਈ ਚੱਕਰ ਤਾਂ ਨਹੀਂ?
ਮਰਜ਼ੀ ਆ ਤੇਰੀ।
ਚੱਲ ਜਾਗਾ ਨਾ?
ਚੱਲ ਦੌੜੇਗਾ ਫਿਰ।
ਦੌੜਾ ਕਰੇ ਉਹੀ ਨਾ ਭੈਣ ਚੋ ਗੱਡੀ ਮੈਂ ਨਿਕਲ ਕੇ ਦੌੜ ਜਾ।
ਉਹ ਬੰਨ ਕੇ ਰੱਖਿਓ ਫਿਰ ਤੁਸੀਂ।
ਲੋ ਮਿੱਤਰੋ ਰਾਤ ਹੋ ਗਈ, ਟਾਈਮ ਹੋ ਰਿਹਾ ਨੌ। ਈਵ ਦੁਕਾਨ ਪਤੇ ਫ੍ਰੀ ਹੋਇਆ ਤਾਂ ਬਾਈ ਨਾਈ ਨੂੰ ਦੇਖ ਕੇ ਆਊਂ, ਨਾਈ ਪਤੇ ਨਾ ਵਾਲ ਕਟਾਣੇ ਯਾਰ, ਵਾਲਾਂ ਦਾ ਬਹੁਤ ਬੁਰਾ ਹਾਲ ਹੋਇਆ ਪੜਿਆ। ਅੰਦਰ ਨਾ ਮੈਂ ਉਹ ਕਰਕੇ ਵੀਡੀਓ ਦੇਖ ਰਹੇ ਤੇ ਮੇਰੀ ਉਸ ਵਾਰ YouTube ਆ ਆਈ ਹੋਈ ਸੀ ਜਿਹੜੀ, ਉਸਮਾ ਨਾ ਇੰਨੇ ਭੈੜੇ ਲੱਗ ਰਹੇ ਦਾੜੀ ਬਾਲ, ਮੈਂ ਕਿਹਾ ਨਾ ਪਹਿਲਾਂ ਬਾਲੋਂ ਕਟਾ ਕੇ ਆਵਾਂ। ਦੇਖੋ ਹਾਂ, ਵੈਸੇ ਤਾਂ ਮਿਲ ਜਾਗਾ ਯਾਰ ਨਾਈ ਜੇ ਹੋ ਗਿਆ ਨੌ ਵਜੇ, ਕਿਉਂਕਿ ਨਾਈ ਨਾ ਬੈਠੀ ਰਹਾਨ ਹੈ। ਇੱਕ ਦੁਕਾਨ ਤੋਂ ਬੰਦ ਆ ਨਾਈ ਕੀ ਹੋ ਰਹੀ ਬੰਦ ਆ, ਜਾਂ ਫਿਰ ਮੈਂ ਵਾਲਾ ਕਟਾਉਣ ਲੱਗਾ ਤਾਂ ਫਿਰ ਉਹ ਬਾਬੇ ਨੇ, ਇੱਕ ਅੰਕਲ ਨੇ ਐਸਾ ਮੂਡ ਖਰਾਬ ਕਰਿਆ ਕਰਿਆ ਆ ਨਹੀਂ ਕੱਢੀ ਸਾਲਾ, ਫਿਰ ਮੇਰਾ ਦਿਲ ਸਾ ਨਹੀਂ ਕਰਿਆ ਹੈ। ਮੈਂ ਚੱਲ ਹੋਰ ਦੇਖ ਲਊਂ ਕਹੀਂ ਭੈਣ ਚੋ, ਨਹੀਂ ਕੱਲ ਨੂੰ ਦਿਨ ਮਾ ਕਟਾ ਕੇ ਆਊਂਗਾ। ਕੱਲ ਨੂੰ ਯਾਰ ਸਾਲਾ ਮੰਗਲਵਾਰ ਆ, ਇਹ ਵੀ ਤਾਂ ਪੰਗਾ ਆ, ਮੰਗਲਵਾਰ ਨੂੰ ਨਾਈ ਨਹੀਂ ਮਿਲਦੇ ਹੈ। ਲਓ ਬਾਈ, ਨਾਈ ਨੂੰ ਦੇ ਕੇ ਆਇਆ, ਸਾਰੇ ਦੁਕਾਨਾਂ ਨੂੰ ਵਧਾ ਕੇ ਚਲੇ ਗਏ ਕਿਉਂਕਿ ਨੌ ਵੱਜ ਗਿਆ, ਟਾਈਮ ਹੋ ਗਿਆ। ਆਪਾਂ ਨੇ ਕਰਤੀ ਦੁਕਾਨ ਸ਼ੋਪ ਕਲੋਜ਼, ਤੇ ਲੋਕਾਂ ਨੇ ਵੀ ਕਰੋ ਦੀ ਬਾਈ। ਬਾਕੀ ਮੈਂ ਚੱਲ ਫਿਰ ਕਰਾਉਂਗਾ ਕੱਲ੍ਹ ਦਾ ਤਾਂ ਦਿਨ ਮੰਗਲਵਾਰ ਹੋ ਗਿਆ, ਕੱਲ੍ਹ ਨੂੰ ਨਾਈ ਮਿਲਣੇ ਨਹੀਂ ਹੈ, ਪਰਸੋਂ ਮੈਂ ਜਾ ਕੇ ਦੀ ਬਾਤ। ਚਲੋ ਠੀਕ ਹੈ, ਜੋ ਵੀ ਹੈ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗਿਆ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.